Waheguru ji ਕਾ ਖਾਲਸਾ।
Waheguru ji ਕੀ ਫਤਿਹ।
ਅੱਜ ਆਪਾਂ guru ramdaas ਸਾਹਿਬ ਜੀ ਦੀ raag kaanda ਵਿੱਚ ਦਰਜ ਸ਼ਬਦ "ਮੇਰਾ ਮਨ ਸਾਧ ਜਨਾ ਮਿਲ ਹਰਿਆ" ਤੇ ਗੱਲ ਕਰ ਰਹੇ ਹਾਂ।
ਜੀ, ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਮਤਲਬ ਇਹ ਸਮਝਣ ਦੀ ਕਿ ਇਸ ਸ਼ਬਦ ਵਿੱਚ sadh sangat ਦੀ ਜਿਹੜੀ ਮਹੱਤਤਾ ਦੱਸੀ ਗਈ ਹੈ, ਉਹ ਅਸਲ 'ਚ ਹੈ ਕੀ, ਇਹ ਸਾਡੇ ਮਨ ਤੇ ਕਿਵੇਂ ਅਸਰ ਕਰਦੀ ਏ।
ਬਿਲਕੁਲ ਜੀ, ਦੇਖੋ, ਸ਼ਬਦ ਦੀ ਸ਼ੁਰੂਆਤ ਹੀ ਜਿਹੜੀਆਂ ਰਹਾਉ ਦੀਆਂ ਤੁਕਾਂ ਨੇ, ਉਹ ਸਿੱਧਾ ਦੱਸਦੀਆਂ ਨੇ, "ਮੇਰਾ ਮਨ ਸਾਧ ਜਨਾ ਮਿਲ ਹਰਿਆ"।
ਹਰਿਆ, ਇਹਦਾ ਕੀ ਮਤਲਬ ਹੋਇਆ? ਖੁਸ਼ ਹੋ ਗਿਆ?
ਆਹ, ਖੁਸ਼ੀ ਤਾਂ ਹੈ ਹੀ, ਪਰ ਹਰਿਆ ਦਾ ਮਤਲਬ ਹੈ ਖਿੜ ਗਿਆ, ਜਿਵੇਂ ਸੁੱਕਾ ਬੂਟਾ ਹਰਾ ਹੋ ਜਾਂਦਾ ਹੈ, ਇੱਕ ਅੰਦਰੂਨੀ ਜੀਵਨ ਆ ਗਿਆ।
ਅੱਛਾ, ਇੱਕ ਤਾਜ਼ਗੀ ਆ ਗਈ।
ਹਾਂਜੀ, ਇੱਕ ਨਵਾਂ ਜੀਵਨ। ਤੇ ਨਾਲ ਹੀ ਅਗਲੀ ਤੁਕ 'ਚ ਕਹਿੰਦੇ ਨੇ, ਮਿਲ ਸੰਗਤ ਪਾਰ ਉਤਰਿਆ।
ਉਹ ਤਾਂ ਸਿਰਫ ਮਨ ਹਰਾ ਹੀ ਨਹੀਂ ਹੋਇਆ, ਸਗੋਂ ਐਸ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦਾ ਵੀ ਰਾਹ ਬਣ ਗਿਆ। ਤੇ ਨਾਲ ਹੀ ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਇਹੋ ਜਿਹੇ ਸਾਧ ਜਨਾਂ ਤੇ ਸਦਕੇ ਜਾਂਦਾ ਹਾਂ, ਹਉ ਬਲ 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 ਸਾਧ ਜਨਾਂ ਕਾਉ।
ਬਿਲਕੁਲ, sadh sangat ਰਾਹੀਂ। ਪਰ ਸਵਾਲ ਇਹ ਉੱਠਦਾ ਹੈ ਕਿ sadh sangat ਮਿਲਦੀ ਕਿਵੇਂ ਹੈ? ਇਹ ਕੋਈ ਐਵੇਂ ਤਾਂ ਨਹੀਂ ਨਾ ਮਿਲ ਜਾਂਦੀ?
ਗੁਰੂ ਸਾਹਿਬ ਇੱਥੇ ਸਾਫ਼ ਕਰਦੇ ਨੇ, ਹਰ ਹਰ ਕਿਰਪਾ ਕਰਹੁ ਪ੍ਰਭ ਆਪਣੀ। ਇਹ ਤਾਂ ਜੀ ਪ੍ਰਮਾਤਮਾ ਦੀ ਆਪਣੀ ਕਿਰਪਾ ਨਾਲ ਹੀ ਸੰਭਵ ਹੈ।
ਅੱਛਾ, ਤਾਂ ਇਹ ਬਖਸ਼ਿਸ਼ ਹੈ?
ਜੀ, ਇਹ ਬਖਸ਼ਿਸ਼ ਹੈ ਤੇ ਜਦੋਂ ਇਹ ਮਿਲਦੀ ਹੈ, ਫਿਰ ਇਹਦਾ ਅਸਰ ਦੇਖੋ ਕਿੰਨਾ ਜ਼ਬਰਦਸਤ ਹੈ। ਅੱਗੇ ਲਿਖਿਆ ਹੈ, ਮਿਲ ਸਾਧੂ ਪਤਿਤ ਉਧਰਿਆ।
ਪਤਿਤ ਉਧਰਿਆ, ਇਹ ਬਹੁਤ ਵੱਡੀ ਗੱਲ ਲੱਗਦੀ ਹੈ। ਪਤਿਤ ਤੋਂ ਭਾਵ ਉਹ ਲੋਕ ਜਿਹੜੇ ਸ਼ਾਇਦ ਸਮਾਜਿਕ ਜਾਂ ਨੈਤਿਕ ਤੌਰ ਤੇ
ਹਾਂਜੀ, ਜਿਨ੍ਹਾਂ ਨੂੰ ਡਿੱਗਿਆ ਹੋਇਆ ਗੁਨਾਹਗਾਰ ਸਮਝਿਆ ਜਾਂਦਾ ਹੈ, sadh sangat ਉਹਨਾਂ ਦਾ ਵੀ ਉਧਾਰ ਕਰ ਦਿੰਦੀ ਹੈ।
ਵਾਹ, ਮਤਲਬ ਇਹ ਸਿਰਫ ਚੰਗਿਆਂ ਨੂੰ ਹੋਰ ਚੰਗਾ ਨਹੀਂ ਬਣਾਉਂਦੀ, ਸਗੋਂ ਜਿਹੜੇ ਰਾਹ ਤੋਂ ਭਟਕ ਗਏ ਨੇ ਉਹਨਾਂ ਨੂੰ ਵੀ ਸਹਾਰਾ ਦਿੰਦੀ ਹੈ।
ਬਿਲਕੁਲ, ਤਾਂ ਹੀ ਤਾਂ ਗੁਰੂ ਸਾਹਿਬ ਕਹਿੰਦੇ ਨੇ, ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ। ਇਹ ਸਾਧੂ ਉਹ ਧੰਨਤਾ ਦੇ ਯੋਗ ਨੇ ਜਿਨ੍ਹਾਂ ਨੇ ਪ੍ਰਭੂ ਨੂੰ ਪਾ ਲਿਆ ਹੈ ਤੇ ਜਿਨ੍ਹਾਂ ਦੀ ਸੰਗਤ 'ਚ ਇਹ ਸ਼ਕਤੀ ਹੈ।
ਠੀਕ ਹੈ ਜੀ, ਪਰ ਫਿਰ ਇਹ ਮਨ ਦਾ ਕੀ ਕਰੀਏ? ਇਹ ਤਾਂ ਬਹੁਤ ਭੱਜਦਾ ਹੈ, ਸ਼ਬਦ 'ਚ ਵੀ ਆਉਂਦਾ ਹੈ, ਮਨੁਆ ਚਲੇ ਚਲੇ ਬਹੁ ਬਹੁ ਬਿਧ।
ਹਾਂਜੀ, ਇਹ ਤਾਂ ਇਹਦੀ ਆਦਤ ਹੈ, ਕਦੇ ਕਿੱਧਰ ਕਦੇ ਕਿੱਧਰ, ਬਹੁਤ ਤਰੀਕੇ ਨਾਲ ਭੱਜਦਾ ਰਹਿੰਦਾ।
ਤੇ ਸੰਗਤ ਇਹਨੂੰ ਕਿਵੇਂ ਰੋਕਦੀ ਹੈ, ਕਿਵੇਂ ਕਾਬੂ ਕਰਦੀ ਹੈ?
ਗੁਰੂ ਸਾਹਿਬ ਕਹਿੰਦੇ ਨੇ, ਮਿਲ ਸਾਧੂ ਵਸਗਤ ਕਰਿਆ। sadh sangat 'ਚ ਆ ਕੇ ਇਹ ਵਸ ਵਿੱਚ ਆ ਜਾਂਦਾ।
ਵਸ ਵਿੱਚ ਆ ਜਾਂਦਾ ਕਿਵੇਂ?
ਇਹਨੂੰ ਸਮਝਾਉਣ ਲਈ ਨਾ ਇੱਕ ਬਹੁਤ ਸੋਹਣੀ ਉਦਾਹਰਨ ਦਿੱਤੀ ਹੈ ਮੱਛੀ ਤੇ ਜਾਲ ਦੀ।
ਅੱਛਾ, ਉਹ ਕਿਵੇਂ?
ਜਿਵੇਂ ਸ਼ਿਕਾਰੀ ਬੱਦਕ ਜਾਲ ਜਲ ਤੰਤ ਵਿਛਾਉਂਦਾ ਹੈ ਤੇ ਮੱਛੀ ਮੀਨਾ ਉਹਦੇ ਵਿੱਚ ਫਸ ਜਾਂਦੀ ਹੈ, ਗ੍ਰਸ ਮੀਨਾ ਵਸਗਤ ਖਰਿਆ। ਉਵੇਂ ਹੀ sadh sangat ਦਾ ਮਾਹੌਲ, ਉੱਥੋਂ ਦੀਆਂ ਗੱਲਾਂ, ਉੱਥੋਂ ਦਾ ਅਸਰ ਐਸ ਭੱਜਦੇ ਮਨ ਨੂੰ ਇੱਕ ਤਰ੍ਹਾਂ ਨਾਲ ਫੜ ਲੈਂਦਾ, ਟਿਕਾ ਦਿੰਦਾ।
ਉਹ ਤਾਂ ਸੰਗਤ ਇੱਕ ਜਾਲ ਵਾਂਗ ਕੰਮ ਕਰਦੀ ਹੈ ਇਸ ਚੰਚਲ ਮਨ ਲਈ।
ਹਾਂ, ਪਰ ਇਹ ਇੱਕ ਸਕਾਰਾਤਮਕ, ਮਤਲਬ ਪੋਜ਼ਿਟਿਵ ਥਿੰਕਿੰਗ ਜਾਲ ਹੈ ਜਿਹੜਾ ਭਟਕਣ ਤੋਂ ਰੋਕ ਕੇ ਸਹੀ ਪਾਸੇ ਲਾਉਂਦਾ ਹੈ।
ਅੱਛਾ, ਫਿਰ ਮਨ ਕਾਬੂ 'ਚ ਆ ਗਿਆ।
ਇਸ ਤੋਂ ਅੱਗੇ ਸੰਗਤ ਹੋਰ ਕੀ ਕਰਦੀ ਹੈ? ਸ਼ੁੱਧਤਾ ਬਾਰੇ ਵੀ ਕੁਝ ਹੈ?
ਹਾਂਜੀ, ਬਿਲਕੁਲ। ਅੱਗੇ ਵਿਚਾਰ ਹੈ, ਸੰਤਾਂ ਦੀ ਸੰਗਤ ਨਾਲ ਮਨ ਦੀ ਸਾਰੀ ਮੈਲ ਉਤਰ ਜਾਂਦੀ ਹੈ।
ਇਹ ਮੈਲ ਕਿਹੜੀ ਹੈ?
ਇਹ ਹਉਮੈ ਦੀ ਮੈਲ, ਵਿਕਾਰਾਂ ਦੀ ਮੈਲ, ਬੁਰੇ ਵਿਚਾਰ। ਹਉਮੈ ਦੁਰਤ ਗਿਆ ਸਭ ਨਿੱਕਰ, ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ।
ਇਹ ਮੈਲ ਲਹਿੰਦੀ ਕਿਵੇਂ ਹੈ?
ਗੁਰੂ ਸਾਹਿਬ ਦੱਸਦੇ ਨੇ ਕਿ ਸੰਤਾਂ ਦਾ ਆਪਣਾ ਜੀਵਨ ਬਹੁਤ ਮਤਲਬ ਚੰਗਾ ਤੇ ਸ਼ੁੱਧ ਹੁੰਦਾ ਹੈ। ਹਰ ਕੇ ਸੰਤ ਸੰਤ ਪਲ ਨੀਕੇ, ਤੇ ਉਹਨਾਂ ਦੀ ਸੰਗਤ ਨਾਲ ਇਹ ਮੈਲ ਲਹਿ ਜਾਂਦੀ ਹੈ।
ਉਹ ਕਿਵੇਂ?
ਇਹਦੇ ਲਈ ਵੀ ਇੱਕ ਮਿਸਾਲ ਹੈ, ਜਿਉ ਸਾਬਣੇ ਕਾਪਰ ਕਰਿਆ। ਜਿਵੇਂ ਸਾਬਣ ਮੈਲੇ ਕੱਪੜੇ ਨੂੰ ਸਾਫ਼ ਕਰ ਦਿੰਦਾ ਹੈ, ਉਵੇਂ ਹੀ sadh sangat ਮਨ ਦੀ ਮੈਲ ਨੂੰ ਧੋ ਦਿੰਦੀ ਹੈ।
ਵਾਹ, ਜਿਵੇਂ ਆਤਮਾ ਦੀ ਸਫਾਈ ਹੋਵੇ।
ਹਾਂ, ਕੁਝ ਇਸ ਤਰ੍ਹਾਂ ਹੀ ਸਮਝ ਲਓ। ਇਹ ਇੱਕ ਅੰਦਰੂਨੀ ਸਫਾਈ ਦੀ ਪ੍ਰਕਿਰਿਆ ਹੈ।
ਤਾਂ ਸੰਗਤ ਮਨ ਨੂੰ ਖਿਲਾਉਂਦੀ ਹੈ, ਕਾਬੂ ਕਰਦੀ ਹੈ ਤੇ ਫਿਰ ਸਾਫ਼ ਵੀ ਕਰਦੀ ਹੈ। ਕਾਫੀ ਕੰਮ ਕਰਦੀ ਹੈ ਸੰਗਤ।
ਜੀ, ਬਿਲਕੁਲ।
ਪਰ ਇਹ ਸਾਰਾ ਕੁਝ ਹੁੰਦਾ ਕਿਵੇਂ ਹੈ? ਕੀ ਸਾਰਿਆਂ ਨੂੰ ਇਹ ਮਿਲ ਜਾਂਦਾ ਹੈ?
ਹਾਂਜੀ, ਇਹ ਸਵਾਲ ਵੀ ਹੈ।
ਅੰਤ ਵਿੱਚ ਸ਼ਬਦ ਕਿਸਮਤ ਜਾਂ ਲੇਖਾਂ ਦੀ ਗੱਲ ਕਰਦਾ ਹੈ ਨਾ?
ਹਾਂਜੀ, ਮਸਤਕ ਲਿਲਾਟ ਲਿਖਿਆ ਧੁਰ ਠਾਕੁਰ, ਜਿਨ੍ਹਾਂ ਦੇ ਮੱਥੇ ਧੁਰੋਂ ਪ੍ਰਭੂ ਵੱਲੋਂ ਲਿਖਿਆ ਹੁੰਦਾ ਹੈ।
ਉਹਨਾਂ ਨੂੰ ਕੀ ਮਿਲਦਾ ਹੈ?
ਗੁਰ ਸਤਿਗੁਰ ਚਰਨ ਉਰ ਧਰਿਆ, ਉਹ ਸੱਚੇ ਗੁਰੂ ਦੇ ਚਰਨਾਂ ਨੂੰ, ਯਾਨੀ ਗੁਰੂ ਦੀ ਸਿੱਖਿਆ ਨੂੰ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਲੈਂਦਾ ਹੈ। ਇਹ ਸਿਰਫ ਸੰਗਤ 'ਚ ਬੈਠਣਾ ਨਹੀਂ, ਇਹ ਗੁਰੂ ਦੇ ਕਹੇ ਤੇ ਚੱਲਣਾ ਹੈ।
ਅੱਛਾ, ਤਾਂ ਲੇਖ ਹੋਣ ਦੇ ਨਾਲ-ਨਾਲ ਗੁਰੂ ਦੀ ਸਿੱਖਿਆ ਤੇ ਅਮਲ ਕਰਨਾ ਵੀ ਜ਼ਰੂਰੀ ਹੈ।
ਬਿਲਕੁਲ।
ਤੇ ਜਦੋਂ ਇਹ ਹੁੰਦਾ ਹੈ, ਫਿਰ ਨਤੀਜਾ ਕੀ ਨਿਕਲਦਾ ਹੈ?
ਸਭ ਦਾਲਦ ਦੂਖ ਪੰਜ ਪ੍ਰਭ ਪਾਇਆ।
ਦਾਲਦ, ਇਹਦਾ ਮਤਲਬ?
ਆਤਮਿਕ ਗਰੀਬੀ, ਮਨ ਦੇ ਦੁੱਖ, ਕਲੇਸ਼, ਭਟਕਣਾ, ਉਹ ਸਭ ਖਤਮ ਹੋ ਜਾਂਦੇ ਹਨ ਤੇ ਪ੍ਰਭੂ ਮਿਲ ਪੈਂਦਾ ਹੈ।
ਤੇ ਅਖੀਰ ਵਿੱਚ?
ਮੁਕਤੀ, ਜਨ ਨਾਨਕ ਨਾਮ ਉਧਰਿਆ। ਅੰਤ ਵਿੱਚ ਗੁਰੂ ਸਾਹਿਬ ਕਹਿੰਦੇ ਹਨ ਕਿ ਪ੍ਰਭੂ ਦੇ ਨਾਮ ਦੁਆਰਾ ਹੀ ਅਸਲ ਉਧਾਰ, ਅਸਲ ਮੁਕਤੀ ਮਿਲਦੀ ਹੈ, ਜਿਸ ਦਾ ਰਾਹ sadh sangat ਤੇ ਗੁਰੂ ਦੀ ਸਿੱਖਿਆ ਤੋਂ ਹੋ ਕੇ ਗੁਜ਼ਰਦਾ ਹੈ।
ਬਹੁਤ ਖੂਬ। ਤਾਂ ਜੇ ਆਪਾਂ ਸਾਰੀ ਗੱਲ ਨੂੰ ਜੋੜ ਕੇ ਦੇਖੀਏ, ਇਹ ਸ਼ਬਦ ਸਾਨੂੰ ਦੱਸਦਾ ਹੈ ਕਿ sadh sangat ਸਿਰਫ ਇੱਕ ਇਕੱਠ ਨਹੀਂ, ਇਹ ਇੱਕ ਅਜਿਹੀ ਜਗ੍ਹਾ ਹੈ, ਇੱਕ ਅਜਿਹਾ ਮਾਹੌਲ ਹੈ ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਹੈ, ਉਹ ਕਾਬੂ 'ਚ ਆਉਂਦਾ ਹੈ, ਸਾਫ਼ ਹੁੰਦਾ ਹੈ ਤੇ ਅਖੀਰ 'ਚ ਗੁਰੂ ਦੀ ਸਿੱਖਿਆ ਤੇ ਨਾਮ ਦੇ ਆਸਰੇ ਮੁਕਤੀ ਤੱਕ ਪਹੁੰਚਦਾ ਹੈ। ਇਹ ਇੱਕ ਪੂਰਾ ਸਫ਼ਰ ਹੈ।
ਬਿਲਕੁਲ ਸਹੀ ਕਿਹਾ ਜੀ। ਇਹ ਇੱਕ ਟਰਾਂਸਫਾਰਮੇਸ਼ਨ ਹੈ, ਇੱਕ ਪੂਰਾ ਬਦਲਾਵ ਹੈ ਤੇ ਸ਼ਾਇਦ ਇਹੀ ਗੱਲ ਸਾਨੂੰ ਅੱਜ ਸੋਚਣ ਲਈ ਮਜਬੂਰ ਕਰਦੀ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਜਿੱਥੇ ਸਾਡੇ ਕੋਲ ਐਨੇ ਤਰ੍ਹਾਂ ਦੇ ਗਰੁੱਪ ਨੇ, ਆਨਲਾਈਨ ਸੰਗਤਾਂ ਵੀ ਨੇ, ਉੱਥੇ ਇਸ ਸ਼ਬਦ ਦੇ ਹਿਸਾਬ ਨਾਲ ਅਸਲ sadh sangat ਕੀ ਹੈ?
ਕੀ?
ਉਹ ਕਿਹੜੀ ਸੰਗਤ ਹੈ ਜਿੱਥੇ ਜਾ ਕੇ ਮਨ ਸੱਚਮੁੱਚ ਹਰਿਆ ਹੋਵੇ, ਮੈਲ ਧੁਲੇ ਤੇ ਵਸ ਵਿੱਚ ਆਵੇ?
ਹੂੰ ਇਹ ਸਵਾਲ ਤਾਂ ਵਾਕਈ ਸੋਚਣ ਵਾਲਾ ਹੈ ਕਿ ਅਸੀਂ ਜਿਸ ਨੂੰ ਸੰਗਤ ਸਮਝ ਰਹੇ ਹਾਂ, ਕੀ ਉਹ ਵਾਕਈ ਉਹ ਪਰਿਵਰਤਨ ਲਿਆ ਰਹੀ ਹੈ ਜਿਸ ਦੀ ਗੱਲ ਗੁਰੂ ਸਾਹਿਬ ਕਰ ਰਹੇ ਨੇ?
ਹਾਂਜੀ, ਇਹ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਲਈ ਕਹਿੰਦਾ ਕਿ ਅਸੀਂ ਕਿਸ ਤਰ੍ਹਾਂ ਦੀ ਸੰਗਤ ਕਰ ਰਹੇ ਹਾਂ ਤੇ ਉਸ ਦਾ ਸਾਡੇ ਤੇ ਅਸਲ ਅਸਰ ਕੀ ਹੋ ਰਿਹਾ ਹੈ।
ਬਹੁਤ ਵਧੀਆ ਜੀ, ਇਸ ਡੂੰਘੀ ਵਿਚਾਰ ਲਈ ਤੁਹਾਡਾ ਧੰਨਵਾਦ। ਤੇ ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ 'ਚ ਕੁਝ ਹੋਰ ਸ਼ਬਦਾਂ ਦੀ ਵੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ।